ਬਾਅਦ ਇਹਨਾਂ ਨੇ ਆ ਕੇ ਟਾਰਗੇਟ ਕੀਤਾ, ਆ ਕੇ ਮੇਰੇ ਕੋਲ 100 150 ਬੰਦਾ ਹਥਿਆਰਾਂ ਨਾਲ ਲੈਸ ਸੀ, ਮੇਰੇ ਕੈਮਰੇ ਚੱਲਦੇ ਨੇ, ਆ ਕੇ ਮੈਨੂੰ ਖਿੱਚ ਲਿਆ। ਕਹਿੰਦੇ ਇਹਨੂੰ ਮਾਰ ਮੁਕਾ ਕੇ ਇੱਕ ਤਾਂ ਇਹਦੀ ਦੁਕਾਨ ਨੂੰ ਜਿੰਦਾ ਲਾ ਦਿਓ, ਠੀਕ ਹੈ ਜੀ, ਇੱਕ ਤਾਂ ਮੇਰੀ ਦੁਕਾਨ ਨੂੰ ਜਿੰਦਾ ਲਾਤਾ ਜੀ ਇਹਨਾਂ ਨੇ, ਠੀਕ ਹੈ। ਕਹਿੰਦੇ ਇਹਨੂੰ ਮਾਰ ਮੁਕਾ ਕੇ ਗੱਡੀ ਦੇ ਵਿੱਚ ਸਿੱਟ ਲਓ। ਪੂਰੇ ਹਥਿਆਰਾਂ ਨਾਲ ਲੈਸ ਸੀ, ਇਹਨਾਂ ਕੋਲ ਕਿਰਪਾਨਾਂ ਸੀ, ਇਹਨਾਂ ਕੋਲ ਹਥਿਆਰ ਸੀਗੇ। ਤੇ ਕਹਿੰਦੇ ਤੂੰ ਕੌਣ ਹੁੰਨਾ ਗਾ? ਕਹਿੰਦੇ ਡੇਰੇ ਨਾਲ ਸਾਡਾ ਵਿਵਾਦ ਹੈ, ਅਸੀਂ ਤੁਹਾਡੇ ਤੋਂ ਕਿਰਾਇਆ ਲਵਾਂਗੇ। ਇਹ ਐਸਜੀਪੀਸੀ ਦੇ ਆਪਣਾ ਇਹ ਹਾਰ ਚੁੱਕੀ ਹੈ ਜੀ, ਕੇਸ ਹਾਰ ਚੁੱਕੀ ਆ, ਹਾਈ ਕੋਰਟ 'ਚੋਂ ਇਹ ਕੇਸ ਹਾਰ ਚੁੱਕੀ ਸੀ, ਜਿਹਦੇ ਮਾਲਕ ਪਿਆਰਾ ਸਿੰਘ ਸੀਗੇ। ਇਹਨਾਂ ਨੇ ਫਿਰ ਸੁਪਰੀਮ ਕੋਰਟ 'ਚ ਕੇਸ ਚੱਲ ਕੀਤਾ, ਸੁਪਰੀਮ ਕੋਰਟ 'ਚ ਇਹਨਾਂ ਨੇ ਕੇਸ ਵਾਪਸ ਲੈ ਲਿਆ ਵੀ ਅਸੀਂ ਕੋਈ ਕੇਸ ਨਹੀਂ ਲੜਨਾ ਚਾਹੁੰਦੇ। ਉਸ ਤੋਂ ਬਾਅਦ ਸਾਰੇ ਦੁਕਾਨਦਾਰ, ਜਿੰਨੀ ਵੀ 250-300 ਦੁਕਾਨ ਆ ਗਈ, ਸਾਰੇ ਕਿਰਾਇਆ ਪਿਆਰਾ ਸਿੰਘ ਨੂੰ ਦੇਣਾ ਸ਼ੁਰੂ ਕਰਤਾ ਜੀ। ਆ ਬੋਲਤਾ ਇਸ ਤਰ੍ਹਾਂ ਸੋਬਤੀ ਬੈਠੇ ਸੀਗੇ। ਜੇ ਅਸੀਂ ਉੱਥੋਂ ਨਾ ਬਚਦੇ, ਇਹਨਾਂ ਨੇ ਸਾਨੂੰ ਉੱਥੇ ਮਾਰ ਮੁਕਾ ਕੇ ਸੱਟ ਜਾਣਾ ਸੀਗਾ, ਕਿਉਂਕਿ ਐਸਜੀਪੀਸੀ ਦੇ ਹੁਣ ਵੀ ਤੁਸੀਂ ਗੁਰਦੁਆਰੇ 'ਚ ਜਾ ਕੇ ਦੇਖ ਲਓ, ਪੂਰੇ ਇਹਨਾਂ ਦੇ ਹਥਿਆਰ ਪਏ ਨੇ ਉੱਥੇ। ਇੱਥੇ ਵੀ ਹਥਿਆਰ ਲੈ ਕੇ ਆਏ ਨੇ, ਤੁਸੀਂ ਹੁਣੀ ਜਾ ਕੇ ਚੈੱਕ ਕਰ ਲਓ ਸਾਰਾ, ਜਿੰਨਾ ਵੀ ਹਥਿਆਰ ਹੈਗਾ, ਜਿੰਨੀਆਂ ਵੀ ਇਹਨਾਂ ਕੋਲ ਕਿਰਪਾਨਾਂ, ਜਿੰਨੇ ਵੀ ਹਥਿਆਰ ਨੇ, ਉਹ ਸਾਹਮਣੇ ਬੀਬੀ ਪ੍ਰਧਾਨ ਕੋਲ ਗੁਰਦੁਆਰੇ ਦੇ ਵਿੱਚ ਇਹਨਾਂ ਦਾ ਲੈਸ ਨਾਲ ਉਹਦੇ ਨਾਲ ਹਥਿਆਰਾਂ ਨਾਲ ਲੈਸ ਹੋਏ ਬੈਠੇ ਨੇ। ਇਹ ਸਾਡਾ ਕੀ ਇਹ 'ਚ ਨੁਕਸਾਨ, ਸਾਡਾ ਕਿਉਂ ਨੁਕਸਾਨ ਕਰ ਰਹੇ ਨੇ? ਸਾਨੂੰ ਸਾਡਾ ਨੁਕਸਾਨ ਕਰਦਾ, ਸਾਡੀ ਲੱਤ ਬਾਂਹ ਤੋੜੇ, ਸਾਨੂੰ ਮਾਰ ਜਾਂਦੇ, ਅਸੀਂ ਕੀ ਕਰਦੇ? ਇਸ ਤਾਂ ਡਰਦੇ ਮਾਰੇ ਇਸ ਤਾਂ ਸਾਨੂੰ ਕੱਢ ਕੇ ਬਾਹਰ ਕੱਢ ਲਿਆ।
ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਕੋਈ ਮੌਕੇ ਤੇ ਨਹੀਂ ਪਹੁੰਚੀ। ਮੇਰੇ ਕੋਲ ਫੋਨ ਨੰਬਰ ਦੀ ਡਿਟੇਲ ਆ, ਮੈਂ ਫੋਨ ਕੀਤਾ, ਡੀਐਸਪੀ ਸਾਹਿਬ ਨੇ ਫੋਨ ਨਹੀਂ ਚੱਕਿਆ, ਸਾਰਿਆਂ ਨੂੰ ਫੋਨ ਲਾਏ ਨੇ। ਠੀਕ
ਇਹਦੇ ਵਿੱਚ ਕੋਈ ਰਾਈਟ ਨਹੀਂ ਕਾਰਨ ਇਹ ਹੈ ਵੀ ਮਾਨਯੋਗ ਸੁਪਰੀਮ ਕੋਰਟ ਤੋਂ 15/12/23 ਨੂੰ ਇਹ ਸ਼੍ਰੋਮਣੀ ਕਮੇਟੀ ਚ ਅੜ ਚੁੱਕੀ ਹੈ ਸੁਪਰੀਮ ਕੋਰਟ ਤੋਂ ਅੱਜ ਇਹਨਾਂ ਦਾ ਕੋਈ ਰੇਟ ਨਹੀਂ।
ਜੀ। ਜੀ।
ਇਹ ਇੱਕ ਕਿਸਮ ਦੀ ਗੁੰਡਾਗਰਦੀ ਕਰਦੇ ਨੇ ਆਪਦਾ, ਮਤਲਬ ਜਾਣੀ ਅਸਲੇ ਲੈ ਕੇ ਜਾਂ ਹੋਰ ਲੈ ਕੇ ਸਰੇਆਮ ਇੱਥੇ ਤਾਲੇ ਲਾਉਣ, ਮਾਰਕੀਟ ਵਿੱਚ ਗਰੀਬ ਦੁਕਾਨਦਾਰਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ। ਇਹਨਾਂ ਨੂੰ ਕੋਈ ਅਧਿਕਾਰ ਨਹੀਂ।
ਕਹਿੰਦੇ 50 ਸਾਲ ਤੋਂ ਅਸੀਂ ਕਿਰਾਇਆ ਲੈ ਰਹੇ ਹਾਂ ਜੀ।
ਕੋਈ ਨਹੀਂ, 50 ਸਾਲ ਤੋਂ ਕਿਰਾਏ ਵਾਲਾ ਕੋਈ ਮਸਲਾ ਨਹੀਂ। ਉਹ ਜਿਹੜਾ ਜਦੋਂ ਸੁਪਰੀਮ ਕੋਰਟ ਤੋਂ ਫੈਸਲਾ ਹੋਣਾ ਸੀ, ਉਸ ਤੋਂ ਬਾਅਦ ਹੀ ਉਹ ਹੋਣਾ ਸੀ ਨਾ। 15/12/23 ਨੂੰ ਡੇਰਾ ਬਾਬਾ ਗਾਂਧਾ ਸਿੰਘ ਦਾ ਮਾਲਕ ਹੈ।
ਜੀ, ਤੇ ਹੁਣ ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੈਸੇਜ ਦੇਣਾ ਚਾਹੋਗੇ?
ਹੁਣ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸ਼੍ਰੋਮਣੀ ਕਮੇਟੀ ਦੀ ਗੁੰਡਾਗਰਦੀ ਹੈ, ਬਿਲਕੁਲ ਧੱਕਾ ਹੈ, ਬੇਇਨਸਾਫੀ ਹੈ। ਲੋਕਾਂ ਦੀਆਂ ਜਾਇਦਾਦਾਂ ਤੇ ਕਬਜ਼ੇ ਕਰਨਾ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ। ਸ਼੍ਰੋਮਣੀ ਕਮੇਟੀ ਦਾ ਕੰਮ ਹੈ ਧਰਮ ਪ੍ਰਚਾਰ ਕਰਨਾ, ਲੋਕਾਂ ਦੀ ਭਲਾਈ ਦੇ ਕੰਮ ਕਰਨੇ, ਨਾ ਕਿ ਗੁੰਡਾਗਰਦੀ ਕਰਨੀ।
ਕਿਹੜੇ ਸਟੇ ਆਰਡਰ ਆ ਗਏ?
ਪ੍ਰਧਾਨ ਜੀ।
ਨਹੀਂ ਨਹੀਂ, ਕਿਹੜੇ ਸਟੇ ਦੇ, ਕਿਸ ਅਧਿਕਾਰ ਨਾਲ? ਮੈਨੂੰ ਤਾਂ ਇੱਕ ਚੀਜ਼ ਦੱਸ ਦਿਓ, ਬੇਨਤੀ ਆ ਤੁਹਾਨੂੰ ਵੀ ਕਿਹੜੇ ਅਧਿਕਾਰ ਨਾਲ ਇਹਦੀ ਦੁਕਾਨ ਨੂੰ ਜਿੰਦਾ ਲਾਇਆ?
ਪ੍ਰਧਾਨ ਜੀ, ਇੱਕ ਬੇਨਤੀ ਸੁਣੋ, ਅਸੀਂ ਤਾਂ ਤੁਹਾਨੂੰ ਬੇਨਤੀ ਹੈ ਕਿ ਆਪਾਂ ਪੁੱਛ ਲੈਂਦੇ ਹਾਂ, ਆਓ।
ਉਹ ਖੜੇ ਆ, ਪੁੱਛੋ।
ਆਓ ਦੇਖੋ, ਖੜੇ ਤਾਂ ਹੈਗੇ ਨੇ ਜੀ, ਪੁੱਛੋ ਇੱਕ ਉਹਨਾਂ ਤੁਸੀਂ।
ਕਿਹੜੀ ਗੁੰਡਾਗਰਦੀ ਤੁਸੀਂ ਐ ਕਰੋ, 150 ਦੁਕਾਨ ਦੀਆਂ ਚਾਬੀਆਂ ਇਕੱਠੀਆਂ ਕਰੋ, ਇਹਨਾਂ ਨੂੰ ਫੜਾਓ, ਲਿਆਓ।
ਵਾਹ ਜੀ ਵਾਹ। ਸਾਲੇ ਇਹਨਾਂ ਨੂੰ ਫੜਾਏ ਨੇ। ਕੀ ਮਸਲਾ ਪ੍ਰਧਾਨ ਜੀ ਦੁਕਾਨਾਂ ਨਾਲ?
ਨਹੀਂ, ਫਿਰ ਜਿੰਦਾ ਕਿਉਂ ਲਾਇਆ ਜੀ? ਕਿਸ ਅਧਿਕਾਰ ਨਾਲ? ਨਹੀਂ ਨਹੀਂ, ਕਿਉਂ ਲਾਇਆ?
ਕਿਉਂ ਲਾਇਆ ਜੀ?
ਨਹੀਂ ਨਹੀਂ, ਗੱਲ ਇਹਦੀ ਮਾਲਕੀ ਆ ਦੁਕਾਨ ਤੇ ਇਹਦਾ ਸਮਾਨ ਆ, ਬੰਦਾ ਆਪਦੀ ਦੁਕਾਨ ਨਹੀਂ ਖੋਲ ਸਕਦਾ।
ਬਾਬਾ ਹੀ ਮਾਲਕ ਨੇ। ਹਾਂ, ਅਸੀਂ ਆਹੀ ਦੁਕਾਨ ਹੀ ਖੋਲ ਸਕਦੇ।
ਇਹ ਤੋਂ ਵੱਧ ਗੁੰਡਾਗਰਦੀ ਕੀ ਹੋਊਗੀ, ਦੱਸੋ?
ਇਹਨਾਂ ਦੇ ਆਪਸੀ ਮਸਲਾ ਤੁਸੀਂ ਉਹਨਾਂ ਹੱਲ ਕਰੋ।
ਅਗਲਾ ਕਹਿੰਦਾ ਹੈ ਇਹ ਜੀ ਅਸੀਂ ਲਿਖ ਕੇ ਲੈਤਾ ਹੈ ਵੀ ਜੇ ਕਿਰਾਇਆ ਨਹੀਂ ਭਰੂਗਾ, ਉਹ ਕਹਿੰਦੇ ਆ।
ਕੀ ਕਹਿੰਦਾ ਜੀ? ਕੀ ਲਿਖ ਕੇ ਦਿੱਤਾ ਜੀ?
ਹੈਲੋ,
ਕੌਣ?
ਦੇਖੋ ਜਾ ਕੇ ਤੁਸੀਂ, ਇਹ ਸਾਡਾ
ਦੇਖੋ ਜੀ, ਕਹਿਣ ਦਾ ਠੀਕ ਹੈ ਜੀ, ਤੁਸੀਂ ਕਾਨੂੰਨ ਚਲਾਉਂਦੇ ਹੋ ਜੀ,
ਨਹੀਂ ਨਹੀਂ, ਹੁਣ
ਅਸੀਂ ਲਾਅ
ਤੁਸੀਂ ਕਾਨੂੰਨ ਚਲਾ ਰਹੇ ਹੋ ਜੀ।
ਡੀਐਸਪੀ ਸਾਹਿਬ, ਇੱਕ
ਮੇਰਾ
ਬ੍ਰਦਰ, ਕਾਨੂੰਨ
ਮਿੰਟ,
ਨਹੀਂ
ਅਸੀਂ ਨਹੀਂ ਚਲਾ ਰਹੇ।
ਆਪਾਂ ਡੀਐਸਪੀ ਸਾਹਿਬ ਕੋਲ ਚੱਲੇ ਆ ਹੁਣ।
ਤੁਹਾਡੇ ਸਾਹਮਣੇ ਧੱਕਾ ਹੋ ਰਿਹਾ ਜੀ।
ਇਹੀ ਕਾਨੂੰਨੀ ਦਸਤਾਵੇਜ਼ ਲੈ ਕੇ ਉੱਥੇ ਆਉਂਦੇ, ਉੱਥੇ ਬੁਲਾਉਂਦੇ। ਇਹ ਗੁੰਡਾਗਰਦੀ ਦਾ ਤਾਂ ਕੋਈ ਅਧਿਕਾਰ ਨਹੀਂ ਕਿਸੇ ਦੀ ਦੁਕਾਨ ਨੂੰ ਜਿੰਦਾ ਲਾਉਂਦਾ ਜੀ।
ਹਾਂ, ਇਹ ਵੀ ਤਰੀਕਾ ਤਾਲੇ ਲਾਉਣ ਦਾ ਇਸ ਤਾਂ ਫੈਸਲਾ ਚੁੱਕੇ ਜੀ। ਹੁਣ
ਪ੍ਰਧਾਨ ਜੀ, ਖੁਦ ਜਾ ਕੇ
ਤੁਹਾਨੂੰ ਵੀ ਪਤਾ ਜੇ ਕਾਨੂੰਨੀ ਦਸਤਾਵੇਜ਼ ਹੁੰਦਾ, ਇਹ ਗੁੰਡਾਗਰਦੀ ਨਹੀਂ ਕਰਦੇ ਸੀਗੇ ਆਏ।
ਅਸੀਂ ਬੁਲਾ ਰਹੇ ਹਾਂ ਉਹਨਾਂ ਨੂੰ ਵੀ, ਅਸੀਂ ਉਹਨਾਂ ਨੂੰ ਹੀ ਬੁਲਾ ਰਹੇ, ਅਸੀਂ ਉਹਨਾਂ ਨੂੰ ਹੀ ਬੁਲਾ ਰਹੇ ਹਾਂ।
ਤੁਸੀਂ ਪਹਿਲਾਂ ਤਾਲੇ ਖੁਲਾਓ, ਫਿਰ ਤੁਸੀਂ ਅੱਗੇ ਮਸਲਾ ਹੱਲ ਕਰਾਓ। ਤੁਸੀਂ ਕਹਿ ਰਹੇ ਸੀ ਤਾਲੇ ਲੱਗਣਗੇ।
ਤਾਲੇ ਖੁਲਾ ਕੇ ਫੇਰ ਜਾਇਓ ਜੀ, ਕਿਤੇ ਜਾਣਾ ਤਾਂ ਇੱਥੇ ਬੈਠੋ ਤੁਸੀਂ ਆਰਾਮ ਨਾਲ ਆਪਦਾ। ਤੁਹਾਨੂੰ ਕੀ ਲੋੜ ਹੈਗੀ ਮਗਜ ਮਾਰਨ ਦੀ? ਇੱਥੇ ਬੈਠੋ ਸਾਰੇ ਜਾਣੇ।
ਸਾਰੇ ਸ਼ਹਿਰ ਨੂੰ ਬੁਲਾਓ ਯਾਰ ਉਰੇ।
ਵਾਹ ਜੀ ਵਾਹ।
ਬਾਈ ਜੀ, ਗੁਰਦੁਆਰਾ ਬਾਬਾ ਗਾਂਧਾ ਸਿੰਘ ਦੀਆਂ ਦੁਕਾਨਾਂ ਨੇ, ਜਿਵੇਂ ਪਹਿਲਾਂ ਵੀ ਦੱਸ ਚੁੱਕੇ ਹਾਂ, 50 ਸਾਲਾਂ ਤੋਂ ਅਸੀਂ ਕਿਰਾਇਆ ਲੈਂਦੇ ਆ ਰਹੇ ਹਾਂ। ਮਹੰਤ ਪਿਆਰਾ ਸਿੰਘ ਕੁਝ ਗੁੰਡੇ ਨਾਲ ਲੈ ਕੇ ਦੁਕਾਨਾਂ ਤੋਂ ਕਿਰਾਇਆ ਇਕੱਠਾ ਕਰਨ ਲੱਗ ਗਏ ਆ। ਅਸੀਂ ਦੁਕਾਨਦਾਰਾਂ ਨੂੰ ਪਹਿਲਾਂ ਮੀਟਿੰਗਾਂ ਕਰਕੇ ਸਮਝਾਇਆ ਵੀ ਜੇ ਤਾਂ ਉਹਦੇ ਕੋਲ ਕੋਈ ਆਰਡਰ ਹੈ ਕਿਰਾਇਆ ਇਕੱਠਾ ਕਰਨ ਦਾ, ਕੋਈ ਕੇਸ ਜਿੱਤਿਆ ਤਾਂ ਉਹਨੂੰ ਕਿਰਾਇਆ ਦਿਓ, ਵੀ ਨਹੀਂ ਤੁਸੀਂ ਕਿਰਾਇਆ ਨਾ ਦਿਓ, ਸਾਡੇ ਨਾਲ ਕਿਰਾਏਨਾਮੇ ਲਿਖੇ ਨੇ, ਅਸੀਂ ਉਹ ਕਰਾਂਗੇ। ਫਿਰ ਜੋ ਸਾਤੋਂ ਹੋਇਆ, ਸਾਡੇ ਕਿਰਾਏਨਾਮੇ ਦੇ ਸ਼ਰਤਾਂ ਦੇ ਮੁਤਾਬਕ ਜਿਹੜਾ ਸਾਡਾ ਕਿਰਾਏਦਾਰ 2 ਮਹੀਨਾ ਕਿਰਾਇਆ ਨਹੀਂ ਦਿੰਦਾ, ਉਹਨੇ ਸਾਈਨ ਕੀਤੇ ਹੋਏ ਨੇ, ਉਸ ਤੋਂ ਬਾਅਦ ਜਿੰਦਾ ਲਾਉਣ ਦੇ ਅਸੀਂ ਹੱਕਦਾਰ ਹਾਂ। ਉਸ ਹਿਸਾਬ ਨਾਲ ਜਿੰਦਾ ਲਾਉਣ ਦੀ ਅਸੀਂ ਕਾਰਵਾਈ ਪਾਈ ਹੈ। ਮਹੰਤ ਪਿਆਰਾ ਸਿੰਘ ਇੱਥੇ ਆਵੇ। ਮਹੰਤ ਪਿਆਰਾ ਸਿੰਘ ਇਹ ਕਹਿੰਦਾ ਕਿ ਜਿਹੜੇ ਬੀਬੀ ਪ੍ਰਧਾਨ ਕੌਰ ਦਾ ਨਿਸ਼ਾਨ ਸਾਹਿਬ ਆ ਗੁਰਦੁਆਰਾ, ਉਹ ਵੀ ਮੈਂ ਢਹਾ ਦੇਣਾਗਾ, ਬਾਬਾ ਗਾਂਧਾ ਸਿੰਘ ਨੇ ਢਹਾ ਦੇਣਾ। ਅਸੀਂ ਸਾਰੇ ਬੈਠੇ ਆ, ਕੌਮ ਸਾਰੀ ਅੱਜ ਇੱਥੇ ਆਈ ਹੋਈ ਹੈ। ਉਹ ਮਹੰਤ ਪਿਆਰਾ ਸਿੰਘ ਨੂੰ ਬੁਲਾਓ ਜਿਹੜਾ ਕਹਿੰਦਾ ਮੈਂ ਗੁਰਦੁਆਰੇ ਢਾਹ ਕੇ ਡੇਰੇ ਬਣਾਉਣੇ ਆ। ਅਸੀਂ ਇਹ ਲੋਕ ਮਰ ਜਾਂਗੇ ਪਰ ਉਹਦੀ ਇਹ ਚੱਲਣ ਨਹੀਂ ਦੇਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਗੁਰਦੁਆਰੇ ਢਾਉਣ ਦੀ ਗੱਲ ਕਰਦਾ, ਨਿਸ਼ਾਨ ਸਾਹਿਬ ਲਾਹੁਣ ਦੀ ਗੱਲ ਕਰਦਾ, ਉਹਨੂੰ ਅੱਜ ਇੱਥੇ ਬੁਲਾ ਲਓ। ਅਸੀਂ ਇਹ ਚੀਜ਼ਾਂ ਦੇ ਮਰ ਜਾਂਗੇ। ਦੇਖੋ, ਕਿਰਾਏਦਾਰ ਨੇ ਸਾਡੇ ਦੁਕਾਨਦਾਰ, ਇਹ ਕਿਰਾਇਆ ਨਹੀਂ ਦੇਣਗੇ, ਅਸੀਂ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਨਾ ਅੱਜ ਤੱਕ ਕਾਨੂੰਨ ਛੱਤ ਲਿਆ। ਅਸੀਂ ਅੱਜ ਸਾਰਾ ਕੁਝ ਹੋਣ ਤੋਂ ਬਾਅਦ, ਟਾਈਮ ਟਪਾਉਣ ਤੋਂ ਬਾਅਦ, 3 ਮਹੀਨਿਆਂ ਬਾਅਦ, 2-3 ਮਹੀਨਿਆਂ ਬਾਅਦ ਆਏ ਆ। ਜਦੋਂ ਦੁਕਾਨਦਾਰ ਸਾਡੀ ਨਹੀਂ ਮੰਨੇ, ਅਸੀਂ ਕਿਹਾ ਵੀ ਤੁਸੀਂ ਦਿਖਾ ਦਿਓ। ਅੱਜ ਤੱਕ ਤੁਹਾਨੂੰ ਮੈਂ ਮੀਡੀਆ ਰਾਹੀਂ ਦੱਸਦਾ, ਅੱਜ ਤੱਕ ਬਾਬਾ ਪਿਆਰਾ ਸਿੰਘ ਦੇ ਕੋਲ ਕੋਈ ਵੀ ਇਹੋ ਜਿਹਾ ਆਰਡਰ ਹੋਵੇ ਜਿਹ 'ਚ ਲਿਖਿਆ ਹੋਵੇ ਮਹੰਤ ਪਿਆਰਾ ਸਿੰਘ ਨੂੰ ਕਿਰਾਇਆ ਦਿੱਤਾ ਜਾਵੇ, ਮਹੰਤ ਪਿਆਰਾ ਸਿੰਘ ਨੂੰ ਜ਼ਮੀਨਾਂ ਦਿੱਤੀਆਂ ਜਾਣ। ਉਹ ਇੱਕ ਲੋਕਾਂ ਨੂੰ ਉੱਲੂ ਬਣਾ ਕੇ ਤੇ ਗੁੰਡੇ ਨਾਲ ਲੈ ਕੇ ਕੰਮ ਕਰਦਾ। ਉਹਦੇ ਗੁੰਡਿਆਂ ਨੂੰ ਅੱਜ ਦੇਖਣ ਵਾਸਤੇ ਆਏ ਸੀ ਜਿਹੜੇ ਨਿਸ਼ਾਨ ਸਾਹਿਬ ਲਾਹੁਣ ਦੀਆਂ ਗੱਲਾਂ ਕਰਦੇ ਆ।
ਇਹਦੇ ਬਾਰੇ ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈਗੀ ਹੈ ਤੁਸੀਂ?
ਸਾਡੀ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਸਾਡੀਆਂ ਲਿਖਤਾਂ ਜਿਹੜੀਆਂ ਨੇ ਨਿਰਮਲ ਭੇਖ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੀ ਹੋਈ ਹੈ ਜੀ।
ਤੇ ਕਿੰਨੀਆਂ ਦੁਕਾਨਾਂ ਨੂੰ ਤੁਸੀਂ ਆਪਦੇ ਤੌਰ ਤੇ ਜਿੰਦਾ ਲਾਇਆ?
ਅੱਜ ਅਸੀਂ 7-8 ਦੁਕਾਨਾਂ ਨੂੰ ਜਿੰਦਾ ਲਾਤਾ, ਅੱਗੇ ਜਿੰਦੇ ਲਾਉਣ ਲੱਗੇ ਜੀ। ਸਾਡੇ ਕੋਲ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਅੱਗੇ ਜਿੰਦੇ ਨਾ ਲਾਓ, ਜਿਹੜੀ ਕੋਈ ਗੱਲਬਾਤ ਆਪਾਂ ਬਹਿ ਕੇ
ਕੀ ਨਾਮ ਆ ਬਾਈ ਤੁਹਾਡਾ? ਬਾਈ ਮੇਰਾ ਨਾਮ ਲੱਕੀ ਕੰਡਾ ਹੈਗਾ, ਮੈਂ ਮਾਰਕੀਟ ਦਾ ਪ੍ਰਧਾਨ ਆ। ਐਸਜੀਪੀਸੀ ਨਾਲ ਡੇਰੇ ਦਾ ਵਿਵਾਦ ਚੱਲ ਰਿਹਾ ਸੀਗਾ। ਡੇਰੇ ਨੇ ਮੈਨੂੰ ਸਰਬਸੰਮਤੀ ਨਾਲ ਦੁਕਾਨਾਂ ਦਾ ਪ੍ਰਧਾਨ ਮਾਰਕੀਟ ਦਾ ਬਣਾਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਟਾਰਗੇਟ ਕੀਤਾ, ਆ ਕੇ ਮੇਰੇ ਕੋਲ 100-150 ਬੰਦਾ ਹਥਿਆਰਾਂ ਨਾਲ ਲੈਸ ਸੀ, ਮੇਰੇ ਕੈਮਰੇ ਚੱਲਦੇ ਨੇ, ਆ ਕੇ ਮੈਨੂੰ ਖਿੱਚ ਲਿਆ, ਕਹਿੰਦੇ ਇਹਨੂੰ ਮਾਰ ਮੁਕਾ ਕੇ ਇੱਕ ਤਾਂ ਇਹਦੀ ਦੁਕਾਨ ਨੂੰ ਜਿੰਦਾ ਲਾ ਦਿਓ, ਠੀਕ ਹੈ ਜੀ, ਇੱਕ ਤਾਂ ਮੇਰੀ ਦੁਕਾਨ ਨੂੰ ਜਿੰਦਾ ਲਾਤਾ ਜੀ ਇਹਨਾਂ ਨੇ, ਠੀਕ ਹੈ, ਕਹਿੰਦੇ ਇਹਨੂੰ ਮਾਰ ਮੁਕਾ ਕੇ ਗੱਡੀ ਦੇ ਵਿੱਚ ਸਿੱਟ ਲਓ। ਪੂਰੇ ਹਥਿਆਰਾਂ ਨਾਲ ਲੈਸ ਸੀ, ਇਹਨਾਂ ਕੋਲ ਕਿਰਪਾਨਾਂ ਸੀ, ਇਹਨਾਂ ਕੋਲ ਹਥਿਆਰ ਸੀਗੇ ਤੇ ਕਹਿੰਦੇ ਤੂੰ ਕੌਣ ਹੁੰਨਾ ਹੈਗਾ? ਕਹਿੰਦੇ ਡੇਰੇ ਨਾਲ ਸਾਡਾ ਵਿਵਾਦ ਹੈ, ਅਸੀਂ ਤੁਹਾਡੇ ਤੋਂ ਕਿਰਾਇਆ ਲਵਾਂਗੇ। ਇਹ ਐਸਜੀਪੀਸੀ ਦੇ ਆਪਣਾ ਇਹ ਹਾਰ ਚੁੱਕੀ ਹੈ ਜੀ, ਕੇਸ ਹਾਰ ਚੁੱਕੀ ਆ, ਹਾਈ ਕੋਰਟ 'ਚੋਂ ਇਹ ਕੇਸ ਹਾਰ ਚੁੱਕੀ ਸੀ, ਜਿਹਦੇ ਮਾਲਕ ਪਿਆਰਾ ਸਿੰਘ ਸੀਗੇ। ਇਹਨਾਂ ਨੇ ਫਿਰ ਸੁਪਰੀਮ ਕੋਰਟ 'ਚ ਕੇਸ ਚੱਲ ਕੀਤਾ, ਸੁਪਰੀਮ ਕੋਰਟ 'ਚ ਇਹਨਾਂ ਨੇ ਕੇਸ ਵਾਪਸ ਲੈ ਲਿਆ ਵੀ ਅਸੀਂ ਕੋਈ ਕੇਸ ਨਹੀਂ ਲੜਨਾ ਚਾਹੁੰਦੇ। ਉਸ ਤੋਂ ਬਾਅਦ ਸਾਰੇ ਦੁਕਾਨਦਾਰ ਜਿੰਨੀ ਵੀ 250-300 ਦੁਕਾਨ ਆ ਗਈ, ਸਾਰੇ ਕਿਰਾਇਆ ਪਿਆਰਾ ਸਿੰਘ ਨੂੰ ਦੇਣਾ ਸ਼ੁਰੂ ਕਰਤਾ ਜੀ। ਉਸ ਤੋਂ ਬਾਅਦ ਜਦੋਂ ਸਾਡੀ ਇੱਕ ਕਮੇਟੀ ਬਣੀ, ਉਸ ਤੋਂ ਬਾਅਦ ਹੁਣ ਸਾਰੇ ਇਹਨਾਂ ਨੇ ਸਾਡੇ ਤੇ ਧਾਵਾ ਬੋਲਤਾ। ਇਸ ਤਰ੍ਹਾਂ ਸੋਬਤੀ ਬੈਠੇ ਸੀਗੇ। ਜੇ ਅਸੀਂ ਉੱਥੋਂ ਨਾ ਬਚਦੇ, ਇਹਨਾਂ ਨੇ ਸਾਨੂੰ ਉੱਥੇ ਮਾਰ ਮੁਕਾ ਕੇ ਸੱਟ ਜਾਣਾ ਸੀਗਾ, ਕਿਉਂਕਿ ਐਸਜੀਪੀਸੀ ਦੇ ਹੁਣ ਵੀ ਤੁਸੀਂ ਗੁਰਦੁਆਰੇ 'ਚ ਜਾ ਕੇ ਦੇਖ ਲਓ, ਪੂਰੇ ਇਹਨਾਂ ਦੇ ਹਥਿਆਰ ਪਏ ਨੇ ਉੱਥੇ। ਇੱਥੇ ਵੀ ਹਥਿਆਰ ਲੈ ਕੇ ਆਏ ਨੇ। ਤੁਸੀਂ ਹੁਣੀ ਜਾ ਕੇ ਚੈੱਕ ਕਰ ਲਓ, ਸਾਰਾ ਜਿੰਨਾ ਵੀ ਹਥਿਆਰ ਹੈਗਾ, ਜਿੰਨੀਆਂ ਵੀ ਇਹਨਾਂ ਕੋਲ ਕਿਰਪਾਨਾਂ, ਜਿੰਨੇ ਵੀ ਹਥਿਆਰ ਨੇ, ਉਹ ਸਾਹਮਣੇ ਬਾਬਾ ਬੀਬੀ ਪ੍ਰਧਾਨ ਕੋਲ ਗੁਰਦੁਆਰੇ ਦੇ ਵਿੱਚ ਇਹਨਾਂ ਦਾ ਲੈਸ ਨਾਲ ਉਹਦੇ ਨਾਲ ਹਥਿਆਰਾਂ ਨਾਲ ਲੈਸ ਹੋਏ ਬੈਠੇ ਨੇ ਸਾਰੇ ਨਿਹੰਗ ਨੂੰ ਗਏ।
ਹੁਣ ਕੀ ਐਕਸ਼ਨ ਲਿਆ ਜਾਵੇਗਾ?
ਵਪਾਰੀ ਵੱਲੋਂ ਹੀ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਦੇਖੋ, ਅਸੀਂ ਕਿਰਾਏਦਾਰ ਹਾਂ, ਠੀਕ ਹੈ, ਅਸੀਂ ਮਾਲਕ ਥੋੜ੍ਹੀ ਹਾਂ। ਜਿਹੜਾ ਮਾਲਕ ਆ, ਪੁਲਿਸ ਪ੍ਰਸ਼ਾਸਨ, ਡੀਸੀ ਸਾਹਿਬ ਨੂੰ ਚਾਹੀਦਾ ਉਹ ਆ ਕੇ ਵਿੱਚ ਇੱਥੇ ਗੱਲ ਕਰਨ। ਜਿਹੜਾ ਮਾਲਕ ਅਸੀਂ ਤਾਂ ਉਹਨੂੰ ਕਿਰਾਇਆ ਦੇ ਦਾਂਗੇ। ਸਾਡਾ ਕੀ ਇਹ 'ਚ ਨੁਕਸਾਨ? ਸਾਡਾ ਕਿਉਂ ਨੁਕਸਾਨ ਕਰ ਰਹੇ ਨੇ? ਸਾਨੂੰ ਸਾਡਾ ਨੁਕਸਾਨ ਕਰਦਾ, ਸਾਡੀ ਲੱਤ ਬਾਂਹ ਤੋੜੇ, ਸਾਨੂੰ ਮਾਰ ਦਿੰਦੇ, ਅਸੀਂ ਕੀ ਕਰਦੇ? ਇਸ ਤਾਂ ਡਰਦੇ ਮਾਰੇ ਇਸ ਤਾਂ ਸਾਨੂੰ ਕੱਢ ਕੇ ਬਾਹਰ ਕੱਢ ਲਿਆ।
ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਕੋਈ ਮੌਕੇ ਤੇ ਨਹੀਂ ਪਹੁੰਚੀ। ਮੇਰੇ ਕੋਲ ਫੋਨ ਨੰਬਰ ਦੀ ਡਿਟੇਲ ਆ, ਮੈਂ ਫੋਨ ਕੀਤਾ, ਡੀਐਸਪੀ ਸਾਹਿਬ ਨੇ ਫੋਨ ਨਹੀਂ ਚੱਕਿਆ, ਸਾਰਿਆਂ ਨੂੰ ਫੋਨ ਲਾਏ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਪੁਲਿਸ ਪਹੁੰਚੀ ਹੈ। ਪੁਲਿਸ ਆ ਕੇ ਹੁਣ ਐਂ ਕਹਿ ਰਹੀ ਆ ਵੀ ਤੁਸੀਂ ਸਾਡੇ ਦਫ਼ਤਰ 'ਚ ਆ ਜਾਓ, ਉੱਥੇ ਬਹਿ ਕੇ ਅਸੀਂ ਮਸਲਾ ਹੱਲ ਕਰਾਂਗੇ। ਉੱਥੇ ਕਿਉਂ ਕਰਾਂਗੇ? ਅਸੀਂ ਮਸਲਾ ਹੱਲ ਇੱਥੇ ਕਰਾਂਗੇ। ਜੋ ਸਾਡੀ ਮਾਰਕੀਟ ਨਾਲ ਧੱਕਾ ਹੋਇਆਗਾ, ਪੁਲਿਸ ਪ੍ਰਸ਼ਾਸਨ ਇੱਥੇ ਆਵੇ, ਇੱਥੇ ਆ ਕੇ ਪੁੱਛੇ ਵੀ ਕੀ ਗੱਲਬਾਤ ਹੋਈ ਹੈ, ਕੀ ਨੁਕਸਾਨ ਹੋਇਆ ਸਾਡਾ।
ਵਪਾਰੀਆਂ ਵੱਲੋਂ ਕੀ ਐਕਸ਼ਨ ਲਿਆ ਜਾਵੇਗਾ?
ਵਪਾਰੀ ਇਹਨਾਂ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਹੜੇ ਇਹ ਗੁੰਡਾਗਰਦੀ ਕਰਦੇ। ਇਹ ਗੁੰਡਾਗਰਦੀ ਇਹਨਾਂ ਨੇ, ਇਹੀ ਗੁੰਡਾਗਰਦੀ ਅਕਾਲੀ ਦਲ ਦੇ ਰਾਜ ਵਿੱਚ ਵੀ ਕੀਤੀ ਸੀ, ਤਾਂ ਹੀ ਅੱਜ ਇਹ ਨੇ ਸੀਟਾਂ ਦੋ ਆਈਆਂ ਨੇਗੀਆਂ, ਤਿੰਨ ਆਈਆਂ।